ਲੈ ਸੱਜਣੋ, ਤੀਜਾ ਸੂਆ ਨਾ ਇੱਕ ਮੱਝ ਲੱਗਿਆ ਦਿਖਾਉਣ। ਸਤਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਤਰੀਕ ਅੱਜ ਚੌਵੀ ਆ। ਵੀਹ ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਦਿੱਤਾ। ਬੇਤਾਬ ਟੂ ਤੋਂ ਆ ਗਈ ਗੱਭਣ ਤੇ ਆਪ ਆ ਗਈ ਜੋਗਰਾਜ ਦੀ ਖੜੀ ਆ ਘਰੇਲੂ ਸੱਜਣਾ ਕੋਲੇ, ਪਿੰਡ ਸਿੱਧਵਾਂ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਬਹੁਤ ਕਮਾਲ ਦੀ ਮੱਝ ਲੱਗਿਆ ਤੁਹਾਨੂੰ ਦਿਖਾਉਣਾ, ਸਕਰੀਨ ਤੇ ਦੇਖੀ ਜਾਂਦੇ ਹੋ। ਦਿਨ ਹਜੇ ਮੰਨ ਲਓ ਚਾਰ ਬਾਕੀ ਨੇ, ਉੱਤੇ ਵੀ ਲਿਜਾ ਸਕਦੀ ਆ ਦੋ ਚਾਰ ਦਿਨ। ਚੰਗੇ ਰਿਕਾਰਡ ਵਾਲੀ ਆ। ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਸਾਈ ਕਰਨੀ ਆ, ਦੁੱਧ ਤੋਲ ਕੇ ਵੀ ਦੇ ਦਾਂਗੇ। ਵੀਹ ਕਿਲੋ ਦਾ ਮਿਲਕ ਰਿਕਾਰਡ ਆ। ਤੇ ਆ ਇਸੇ ਦਾ ਕੱਟਾ ਆ ਗਿਆ, ਦੋ ਦੰਦ ਰੁਸਤਮੇ ਹਿੰਦ ਦਾ। ਇਹ ਇਹਦਾ ਪਹਿਲੇ ਸੂਏ ਦਾ ਆ ਗਿਆ ਤੇ ਰਿਕਾਰਡ ਇਹਦਾ ਵੀ ਬਹੁਤ ਕਮਾਲ ਦਾ, ਆਪ ਰੁਸਤਮੇ ਹਿੰਦ ਦਾ ਤੇ ਮਾਦਰ ਇਹੀ ਹੈ ਇਹਦੀ, ਚਾਹੇ ਬਾਈ ਕਹਿੰਦਾ ਡੀ ਐਨ ਏ ਕਰਾ ਲਿਓ। ਇਹ ਦੋਨੇ ਪਸ਼ੂ ਬਾਈ ਕਹਿੰਦਾ ਸੇਲ ਕਰਨੇ ਆ, ਨੰਬਰ ਸਕਰੀਨ ਤੇ ਚੱਲਦਾ। ਪਿੰਡ ਸਿੱਧਵਾਂ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਰਹੂਗਾ ਲੁਧਿਆਣਾ। ਇੱਕ ਬਹੁਤ ਕਮਾਲ ਦਾ ਇਹ ਕੱਟਾ ਦਿਖਾਤਾ ਤੁਹਾਨੂੰ ਮੰਨ ਲਓ ਤੇ ਇੱਕ ਇਹਦੀ ਮਾਦਰ ਦਿਖਾਈ ਆ, ਬਹੁਤ ਚੰਗੇ ਰਿਕਾਰਡ ਦੀ। ਜਿਹੜੇ ਵੀ ਸੱਜਣ ਨੂੰ ਮੈਂ ਕਹੂੰਗਾ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਜਾ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਆਇਓ। ਧੰਨਵਾਦ ਜੀ।